ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਹਾਂਜੀ।
ਕਿਹੜਾ ਕੀ ਨਾਂ ਹੈ, ਕਿਹੜਾ ਪਿੰਡ?
ਅੰਗਰੇਜ਼ ਸਿੰਘ, ਤਾ- ਤਾਲਾ ਪਿੰਡ।
ਤਾਲਾ।
ਕੀ ਹੋਇਆ ਪਰਸੋਂ ਜਿੱਥੇ ਗੜੇਮਾਰੀ ਹੋਈ ਹੈ?
ਬਹੁਤ ਜ਼ਿਆਦਾ ਹੋ ਗਈ ਜੀ।
ਨੱਬੇ ਪਰਸੈਂਟ ਹੀ ਨੁਕਸਾਨ ਹੈ ਜੀ।
ਕੋਈ ਨਹੀਂ ਬਚਿਆ।
ਹਾਂਜੀ।
ਸਾਰੀ ਜ਼ਮੀਨ ਹੀ ਠੇਕੇ ਤੇ ਲੈ ਕੇ ਬੀਜਦਾ ਜੀ, ਇਹਦੇ ਕੋਲ ਕੋਈ ਦੂਜੀ ਹੈ ਨਹੀਂ।
ਠੇਕੇ ਤੇ ਸਾਰੇ?
ਹਾਂਜੀ।
ਸਾਰੀ ਠੇਕੇ, ਸਾਰੀ ਠੇਕੇ।
ਕਿੰਨੇ ਏਕੜ ਦੀ ਠੇਕੇ ਤੇ ਲਈ ਤੁਹਾਡੀ?
ਇਹ ਅੱਸੀ ਸੱਤਰ ਨੂੰ।
ਨਹੀਂ ਨਹੀਂ,
ਕਿੱਲੇ
ਕਿੱਲੇ ਸੱਤਰ ਆਪਣਾ ਸਤਾਈ ਕਿੱਲੇ।
ਸਤਾਈ ਕਿੱਲੇ ਸਾਰੇ ਖਤਮ ਹੋ ਗੜੇਮਾਰੀ ਕਿੰਨੀ ਕੁ ਹੋਈ ਸੀ?
ਸਾਰੇ ਖਤਮ ਹੋ ਗਏ।
ਬਹੁਤ ਜ਼ਿਆਦਾ ਹੋਈ ਹੈ ਜੀ।
ਬਹੁਤ ਜ਼ਿਆਦਾ ਹੋ ਗਈ ਜੀ ਇਹਨਾਂ ਦਾ। ਬਹੁਤ
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਆ ਇਹ ਸਾਨੂੰ ਕੋਈ ਮੁਆਵਜ਼ਾ ਦਾ ਹੈ।
ਜੀ, ਅ, ਮੈਂ ਅੱਜ ਸਵੇਰ ਦਾ ਨਿਕਲਿਆ ਹੋਇਆ, ਹਰ ਪਿੰਡ ਦੇ ਵਿੱਚ ਜਾ ਰਿਹਾ, ਉਹ ਕਿਸਾਨਾਂ ਨੂੰ ਮਿਲ ਰਿਹਾ ਕਿ ਕਈਆਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਹੋਈਆਂ ਸੀਗੀਆਂ, ਕਈਆਂ ਦੀਆਂ ਪੰਚਾਇਤੀ ਜ਼ਮੀਨਾਂ ਸੀਗੀਆਂ, ਕਈਆਂ ਦੀਆਂ ਆਪਣੀਆਂ ਵੀ ਸੀਗੀਆਂ। ਤਾਂ ਬਹੁਤ ਜ਼ਿਆਦਾ ਕੁਦਰਤੀ ਕਰੋਪੀ ਹੋਈ ਕਿ ਇੰਨੀ ਗੜੇਮਾਰੀ ਹੋਈ ਕਿ ਜਿਹੜੀਆਂ ਫਸਲਾਂ ਸੀ ਬਿਲਕੁਲ ਧਰਤੀ ਦੇ ਨਾਲ ਲਾ ਦਿੱਤੀਆਂ। ਔਰ ਮੈਂ ਸਾਰਾ ਮਸਲਾ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਹੋਇਆ ਜੀ। ਇਹਨਾਂ ਦੀ ਸਪੈਸ਼ਲ ਗਰਦਾਵਰੀ ਹੋਏਗੀ ਔਰ ਇਹਨਾਂ ਨੂੰ ਬਣਦਾ ਜਿਹੜਾ ਜਿੰਨਾ ਵੀ ਮੁਆਵਜ਼ਾ ਹੈ ਉਹ ਸਰਕਾਰ ਵੱਲੋਂ ਦਿੱਤਾ ਜਾਊਗਾ।
ਧੰਨਵਾਦ ਐਮਐਲਏ ਸਾਹਿਬ।
ਕਈ ਪੰਜਾਹ ਪਰਸੈਂਟ ਹੈਗੀਆਂ।